ਮਾਮਲਾ ਜੀ ਹਾਈ ਕੋਰਟ ਦਾ ਫੈਸਲਾ ਹੋਇਆ ਸੀ ਚਾਰ ਗਿਆਰਾਂ ਚੌਵੀ ਨੂੰ, ਜਿਹੜਾ ਪੰਚਾਇਤ ਨੂੰ ਦੇ ਹੱਕ 'ਚ ਹੋਇਆ ਸੀ ਵੀ ਇਹਨਾਂ ਨੇ ਚਾਰ ਹਫ਼ਤਿਆਂ ਤੋਂ ਲੈ ਕੇ ਚਾਰ ਮਹੀਨਿਆਂ 'ਚ ਮੰਨ ਲਓ ਕਬਜ਼ਾ ਲੈਣਾ। ਉਹਦੇ 'ਚ ਇਹ ਸੀਗਾ ਵੀ ਜਿਹੜੇ ਤਾਂ ਨਜਾਇਜ਼ ਕਬਜ਼ਕਾਰ ਨੇ ਮੰਨ ਲਓ ਇੱਕ ਇਕਰਾਰਨਾਮਾ ਲਿਖ ਕੇ ਦੇਣਾ ਸੀ ਵੀ ਉਹ ਵਲੰਟਰੀ ਚਾਰ ਹਫ਼ਤੇ ਜਾਂ ਚਾਰ ਮਹੀਨਿਆਂ 'ਚ ਛੱਡੇਗਾ ਕਬਜ਼ਾ, ਪਰ ਉਹਨੇ ਨਾ ਤਾਂ ਕੋਈ ਲਿਖ ਕੇ ਦਿੱਤਾ ਨਾ ਕੁਝ ਹੋਰ ਹੋਇਆ। ਇਹ ਫਿਰ ਅਸੀਂ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਖੜੀ ਕਣਕ ਦਾ ਕਬਜ਼ਾ ਲਿਆ ਸੀ ਦੋ ਚਾਰ ਚੌਵੀ ਨੂੰ, ਤੇ ਅੱਜ ਇਹ ਮੰਨ ਲਓ ਕਣਕ ਪੱਕ ਚੁੱਕੀ ਹੈ ਤੇ ਫਿਰ ਹੁਣ ਇਹ ਪੰਚਾਇਤ ਵੱਢ ਰਹੀ ਹੈ ਇਹਨੂੰ, ਇਹਦੀ ਜਿਹੜੀ ਆਮਦਨ ਪੰਚਾਇਤ ਫੰਡ 'ਚ ਵ- ਫੜੀ ਜਾਵੇਗੀ ਤੇ ਪ੍ਰੋਪਰ ਮੰਨ ਲਓ ਆਪਣਾ ਖੇਤੀਬਾੜੀ ਮਹਿਕਮੇ ਦੇ ਉਹ ਮੁਲਾਜ਼ਮ ਫਿਰਦੇ, ਤੁਸੀਂ ਦੇਖ ਹੀ ਲਓਗੇ, ਉਹ ਇਹਦੀ ਅਸੈਸਮੈਂਟ ਕਰਨਗੇ ਵੀ ਇੰਨੇ ਦੀ ਕਣਕ ਹੋਵੇਗੀ।
ਸਰ, ਇਹ ਕਿੱਥੋਂ ਦਾ ਕਿਸਾਨ ਹੈ ਜੀ?
ਇਹ ਪਿੰਡ ਜੰਗੀ ਰਾਣਾ ਜੀ ਤੇ ਬਲਾਕ ਅਮ, ਅਹ, ਸੰਗਤ ਹੈ ਜੀ।
ਕਿੰਨਾਂ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਪਿੰਡ ਦੇ ਜੀ ਕੋਈ ਨਿਰੰਜਨ ਸਿੰਘ ਜੀ ਆ ਤੇ ਇੱਕ ਚਾਰ ਇਹਦੇ ਮੰਨ ਲਓ ਸਾਢੇ ਪੰਜ ਕਿੱਲੇ ਇੱਕ ਕੋਲੇ ਸੀ ਤੇ ਚਾਰ ਕਨਾਲਾਂ ਉਹ ਤਿੰਨ ਚਾਰ ਭਰਾ ਹੈ, ਉਹਨਾਂ ਦੇ ਮੈਨੂੰ ਨਾਮ ਨਹੀਂ ਯਾਦ ਪ੍ਰੋਪਰ, ਤਾਂ ਨਿਰੰਜਨ ਸਿੰਘ ਦਾ ਵਾਲੀ ਸੀਗਾ ਕੇਸ ਇਹ।
ਕੁੱਲ ਕਿੰਨੀ ਇਹ ਜ਼ਮੀਨ ਹੈ ਜੀ?
ਕੁੱਲ ਜੀ ਇਹ ਛੇ ਕਿੱਲੇ ਬਾਰਾਂ ਮਰਲੇ, ਯਾਨੀ ਕਿ ਅੜਤਾਲੀ ਕਨਾਲਾਂ ਬਾਰਾਂ ਮਰਲੇ।
ਅੱਜ ਕਣਕ ਦੀ ਕਟਾਈ ਹੋ ਰਹੀ ਹੈ ਜੀ?
ਹਾਂਜੀ, ਆਹ ਦੇਖੋ ਤੁਹਾਡੇ ਸਾਹਮਣੇ ਸ਼ੁਰੂ ਹੋ ਚੁੱਕੀ ਹੈ ਕਟਾਈ।
ਇਹ ਮਾਨਯੋਗ ਡੀ ਸਾਹਿਬ ਵੱਲੋਂ ਪੁਲਿਸ ਮਦਦ ਸੰਬੰਧੀ ਸਾਨੂੰ ਆਇਆ ਸੀ ਲੈਟਰ, ਉਹਦੀ ਜਿਹੜੀ ਪੁਲਿਸ ਮਦਦ ਅਸੀਂ ਦਿੱਤੀ ਜਾ ਰਹੀ, ਜਿਹੜੀ ਪ੍ਰਸ਼ਾਸਨ ਵੱਲੋਂ ਬੀਡੀਪੀਓ ਸਾਹਿਬ ਵੱਲੋਂ, ਨਾਇਬ ਤਹਿਸੀਲਦਾਰ ਸਾਹਿਬ ਇੱਥੇ ਮੌਕੇ ਤੇ ਤੇ ਉਹਨਾਂ ਵੱਲੋਂ ਜਿਹੜੀ ਕਣਕ ਦੀ ਕਟਾਈ ਕਰਵਾਈ ਜਾ ਰਹੀ ਹੈ।
ਸਥਿਤੀ ਕਿਵੇਂ ਜੀ ਇੱਥੇ?
ਸਥਿਤੀ ਪੀਸਫੁਲ ਹੈ ਜੀ ਬਿਲਕੁਲ।
ਕਿੰਨੀ ਕਣਕ ਦਾ ਕਬਜ਼ਾ ਜੀ ਇਹ?
ਇਹ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਜੀ ਇਹ 'ਚ ਕਿੰਨੀ ਕਣਕ ਹੈ।
ਉਹ ਸਤਾਸੀ ਦੇ ਵਿੱਚ ਦੀ ਬਾ- ਬਾਪੂ ਜੀ ਸਾਡੇ ਲੱਗਦੇ ਘਰਾਂ 'ਚ ਜੀ, ਉਹਨਾਂ ਕੋਲੇ ਸੀਗੇ ਜੀ ਕਬਜ਼ਾ, ਉਦੋਂ ਦੇ ਉਹੀ ਵਾਹੁੰਦੇ ਸੀਗੇ। ਹੁਣ ਸਰਕਾਰ ਤੋਂ ਹਾਈ ਕੋਰਟ ਦੇ ਕੇਸ ਕਰਿਆ ਸੀ ਮਗਰੋਂ ਸਰਪੰਚ ਨੇ, ਹਾਈ ਕੋਰਟ ਦਾ ਫੈਸਲਾ ਸਾਡੇ ਹੱਕ 'ਚ ਹੋ ਗਿਆ ਪੰਚਾਇਤ ਦੇ।
ਕਿੰਨੀ ਜ਼ਮੀਨ ਹੈ ਇਹ?
ਇਹ ਅੜਤਾਲੀ ਕਨਾਲਾਂ ਤੇ ਬਾਰਾਂ ਮਰਲੇ ਆ ਜੀ।
ਫੈਸਲਾ ਕੀ ਹੱਕ 'ਚ ਹੋਇਆ?
ਵੀ ਜ਼ਮੀਨ ਪੰਚਾਇਤ ਵਾਹੂਗੀ ਜੀ।
ਦੂਜੀ ਧਿਰ ਕਹਿ ਰਹੀ ਹੈ ਵੀ ਜਿਹੜੀ ਕਣਕ ਹੈ ਉਹ ਉਹਨਾਂ ਨੇ ਵਾਹੁਣੀ ਸੀ, ਕਣਕ ਵਾਹ ਰਹੇ।
ਹਾਂਜੀ। ਨਹੀਂ, ਕਣਕ ਉਹਨਾਂ ਨੂੰ ਅਸੀਂ ਟਾਈਮ ਦਿੱਤਾ ਹੋਇਆ ਸੀਗਾ ਜੀ ਕਣਕ ਖਾਤਰ, ਠੀਕ ਹੈ, ਚਾਰ ਹਫ਼ਤਿਆਂ ਦਾ। ਅਸੀਂ ਚਾਰ ਹਫ਼ਤਿਆਂ ਦੀ ਥਾਂ ਤੇ ਦੋ ਮਹੀਨੇ ਟਪਾ ਤੇ ਵੀ ਸਾਨੂੰ ਲਿਖ ਕੇ ਦੇ ਦਿਓ ਵੀ ਅਸੀਂ ਉਦੋਂ ਬਾਅਦ ਛੱਡ ਦਿਆਂਗੇ, ਪਰ ਉਹਨਾਂ ਨੇ ਲਿਖ ਕੇ ਨਹੀਂ ਦਿੱਤਾ ਜੀ ਸਾਨੂੰ।